ਖੇਤਾਂ ਦੇ ਵਿੱਚ ਬੜਾ ਪਸੀਨਾ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬੱਚਾ ਬੱਚੀ ਝਾਕ ਦਿਆਂਗੇ, ਬੱਚਾ ਬੱਚੀ ਝਾਕ ਦਿਆਂਗੇ। ਕੀ ਕਰਨਗੇ ਜੇਲ੍ਹਾਂ ਥਾਣੇ,
ਅੱਛਾ,
ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਅੱਜ ਤਰੀਕ ਇੱਕੀ
ਪਸੀਨਾ
ਮਈ ਦੋ ਹਜ਼ਾਰ ਪੱਚੀ,
ਜਿਨ੍ਹਾਂ ਦਾ ਖੇਤਾਂ ਦੇ ਵਿੱਚ ਬੜਾ ਪਸੀਨਾ,
ਪਿੰਡ ਜਿਉਂ ਦੇ ਵਿੱਚ
ਲੋਕ ਏਕਤਾ ਜਿੰਦਾਬਾਦ,
ਸਾਡੀਆਂ ਮਾਵਾਂ ਭੈਣਾਂ ਵੱਲੋਂ, ਸਾਡੇ ਕਿਸਾਨ ਵੀਰਾਂ ਵੱਲੋਂ, ਮਜ਼ਦੂਰਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਵੀ ਮੁਜ਼ਾਹਰਾ ਕੱਢਿਆ ਜਾ ਰਿਹਾ।
ਏਕਤਾ ਉਗਰਾਹਾਂ ਜਿੰਦਾਬਾਦ। ਸਰਕਾਰਾਂ ਤੋੜਾ ਚਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਜਿਨ੍ਹਾਂ ਦਾ ਖੇਤਾਂ ਦੇ ਵਿੱਚ ਬਲੇ ਪਸੀਨਾ, ਉਹਨਾਂ ਦੇ ਨਾ ਹੋਣ ਜ਼ਮੀਨਾਂ, ਜਿਨ੍ਹਾਂ ਦਾ ਖੇਤਾਂ ਦੇ ਵਿੱਚ ਬਲੇ ਪਸੀਨਾ,
ਫੋਟੋ
ਬੱਚਾ ਬੱਚੀ ਝਾਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਜਿਸ ਦਾ ਖੇਤੀ ਬੜੇ ਪਸੀਨਾ, ਉਹਨਾਂ ਦੇ ਨਾ ਹੋਣ ਜ਼ਮੀਨਾਂ, ਜਿਸ ਦਾ ਖੇਤੀ ਬੜੇ ਪਸੀਨਾ, ਉਹਨਾਂ ਦੇ ਨਾ ਹੋਣ ਜ਼ਮੀਨਾਂ। ਬੱਚਾ ਬੱਚੀ ਝਾਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ, ਬੱਚਾ ਬੱਚੀ ਝਾਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ, ਕੱਲੇ ਕੱਲੇ ਮਾਰ ਨਾ ਖਾਓ।
ਵਿਚਾਲੇ, ਵਿਚਾਲੇ ਦੇ ਕਰਦੇ ਫੋਟੋ ਲੈਣੀ।
ਕਿਸਾਨਾਂ ਦੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਿਸ ਦਾ ਖੇਤੀ ਬੜੇ ਪਸੀਨਾ, ਉਹਨਾਂ ਦੇ ਨਾ ਹੋਣ ਜ਼ਮੀਨਾਂ, ਜਿਸ ਦਾ ਖੇਤੀ ਬੜੇ ਪਸੀਨਾ, ਉਹਨਾਂ ਦੇ ਨਾ ਹੋਣ ਜ਼ਮੀਨਾਂ।
ਆ ਲਓ।
ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ, ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿਸ ਦਾ ਖੇਤੀ ਵਗੇ ਪਸੀਨਾ, ਉਹਨਾਂ ਦੇ ਨਾ ਹੋਣ ਜ਼ਮੀਨਾਂ। ਜਿਸ ਦਾ ਖੇਤੀ ਵਗੇ ਪਸੀਨਾ, ਉਹਨਾਂ ਦੇ ਨਾ ਹੋਣ ਜ਼ਮੀਨਾਂ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ ਵਧਦੇ ਜਾਣੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ ਵਧਦੇ ਜਾਣੇ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ ਵਧਦੇ ਜਾਣੇ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ ਵਾਧੇ ਜਾਣੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤ ਦੇ ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਭਾਰਤ ਦੇ ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ ਵਾਧੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ ਵਾਧੇ ਜਾਣੇ।
ਬੱਚਾ ਬੱਚੀ ਚੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਚੋਕ ਦਿਆਂਗੇ।
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਵਗੇ ਪਸੀਨਾ।
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ ਵਾਧੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ ਵਾਧੇ ਜਾਣੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਵਗੇ ਪਸੀਨਾ।
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਬੱਚਾ ਬੱਚੀ ਚੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਚੋਕ ਦਿਆਂਗੇ।
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ। ਬੱਚੀ ਚੋਕ ਦਿਆਂਗੇ, ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਜਿਸ ਦਾ ਖੇਤੀ ਵਗੇ ਪਸੀਨਾ,
ਜਿੰਨਾ ਦਾ ਖੇਤੀ ਵਗੇ ਪਸੀਨਾ, ਉਹਨਾਂ ਦੇ ਨਾ ਹੋਣ, ਜਿੰਨਾ ਦਾ ਖੇਤੀ ਵਗੇ ਪਸੀਨਾ, ਉਹਨਾਂ ਦੇ ਨਾ ਹੋਣ। ਕਿਸੇ ਵੀ ਕੀਮਤ ਤੇ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਕਿਸੇ ਵੀ ਕੀਮਤ ਦੇ ਉੱਤੇ ਨਜਾਇਜ਼ ਕਬਜ਼ਾ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਡਰੋਨ ਫੇਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਡਰੋਨ ਫੇਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ
ਬੱਚਾ ਬੱਚੀ ਚੋਕ ਦਿਆਂਗੇ, ਬੱਚਾ ਬੱਚੀ ਚੋਕ ਦਿਆਂਗੇ, ਜਿੰਨਾਂ ਦਾ ਖੇਤੀ ਵੇ ਪਸੀਨਾ।
ਪਿੰਡ ਜਿਉਂਦ ਵਿੱਚ ਜੋ ਪੱਕਾ ਮੋਰਚਾ ਚੱਲ ਰਿਹਾ ਹੈ, ਅੱਜ ਇੱਕੀ ਮਈ ਦੋ ਹਜ਼ਾਰ ਪੱਚੀ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਤੇ ਸਮੂਹ ਪਿੰਡ ਦੇ ਵੱਲੋਂ, ਕਿਸਾਨਾਂ ਵੱਲੋਂ ਜਿਹੜਾ ਪਿੰਡ 'ਚ ਉਹ ਮੁਜ਼ਾਹਰਾ ਕੱਢਿਆ ਜਾ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ।
ਮੁਰਦਾਬਾਦ, ਮੁਰਦਾਬਾਦ।
ਜਿਸ ਦਾ ਖੇਤੀ ਵਗੇ ਪਸੀਨਾ, ਜਿਸ ਦਾ ਖੇਤੀ ਵਗੇ ਪਸੀਨਾ, ਬੱਚਾ ਬੱਚੀ ਚੋਕ ਦਿਆਂਗੇ।
ਦੇਖਿਓ ਜੀ, ਦੇਖਿਓ।
ਬੱਚਾ ਬੱਚੀ ਚੋਕ ਦਿਆਂਗੇ।
ਦੇਖਿਓ ਜੀ, ਦੇਖਿਓ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਬਸ ਬਾਈ, ਬਸ ਬਸ, ਮੈਂ ਉੱਤਰ ਹੀ ਜਾਣਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿੰਨਾਂ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਵਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਜਿਸ ਦਾ ਖੇਤੀ ਬਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਬਗੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਬੱਚਾ ਬੱਚੀ ਚੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਚੋਕ ਦਿਆਂਗੇ,
ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ।
ਲੋਕ ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਾਉਣ ਵਾਲੀ ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਾਉਣ ਵਾਲੀ ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਖੌਤੀ ਇਨਕਲਾਬੀਆਂ ਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇ ਨਾਲ ਜ਼ਮੀਨਾਂ ਦੀ ਮਰੱਬੇਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਝੂਠੇ ਇਨਕਲਾਬੀਆਂ ਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਖੌਤੀ ਇਨਕਲਾਬੀਆਂ ਦੀ ਸਰਕਾਰ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ,
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਰੱਬੇ ਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇ ਨਾਲ ਜ਼ਮੀਨਾਂ ਦੱਬਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ, ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿਨ੍ਹਾਂ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ,
ਜਿਨ੍ਹਾਂ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਦੱਬਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ,
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਮੁਰੱਬੇਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇ ਨਾਲ ਮੁਰੱਬਾਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਜਿਨ੍ਹਾਂ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ,
ਜਿਨ੍ਹਾਂ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਮਰੱਬੇਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਜਿਨ੍ਹਾਂ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਤੋਂ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿਸ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਧੱਕੇ ਨਾਲ ਮਰੱਬਾਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਮਰੱਬੇਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਰਤੀ ਲੋਕਾਂ ਦੇ ਹੱਕ ਦੱਬਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਜਿਸ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਜਿਸ ਦਾ ਖੇਤੀ ਬਹੇ ਪਸੀਨਾ,
ਉਹਨਾਂ ਦੇ ਨਾ ਹੋਣ ਜ਼ਮੀਨਾਂ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਮਰੱਬੇਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਦੱਬਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠੇ ਇਨਕਲਾਬੀਆਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇ ਨਾਲ ਮਰੱਬੇਬੰਦੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਦੱਬਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕੋ ਇੱਕ ਹੋ ਜਾਓ,
ਇੱਕ ਹੋ ਜਾਓ, ਇੱਕ ਹੋ ਜਾਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਪਾਣੀ ਪਿਲਾ ਦੇ। ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ। ਬਠਿੰਡੇ ਜ਼ਿਲ੍ਹੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਬੀਜੇਪੀ ਦੀ ਸੈਂਟਰ ਸਰਕਾਰ ਮੁਰਦਾਬਾਦ। ਬੱਚਾ ਬੱਚੀ ਤੋੜ ਦਿਆਂਗੇ, ਬੱਚਾ ਬੱਚੀ ਤੋੜ ਦਿਆਂਗੇ। ਮੇਰਾ ਫੋਨ ਨਹੀਂ ਚੱਕਿਆ ਉਹਨਾਂ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਰਾਵਾਂ ਸੰਗ, ਭੈਣੋ ਭਰਾਵਾਂ ਸੰਗ। ਕੋਈ ਨਹੀਂ।